ਤਨ ਸ਼੍ਰੀ ਵਾਹੇ ਗੁਰੂ ਸਾਹਿਬ ਜੀ ਰਾਗ ਸੂਹੀ ਮਹੱਲਾ 3 ਘਰ ਪਹਿਲਾ ਅਸ਼ਟ ਪਦੀਆ ਇੱਕ ਓੰਕਾਰ ਸਤ ਹੀਤੇ ਸਭ ਕਿਛ ਹੋਆ ਬਿਨ ਸਤਗੁਰ ਨਾਮ ਨਾ ਜਾਪੈ ਗੁਰ ਕਾ ਸ਼ਬਦ ਮਹਾਰਸ ਮਿੱਠਾ ਬਿਨ ਚਾਖੇ ਸਾਧਨਾ ਜਾਪੈ ਨਾਮੈ ਹੀ ਤੇ ਸਭ ਕਿਛ ਹੋਆ ਐਨ ਸਤਿਗੁਰ ਨਾਮ ਨਾ ਜਾਪੈ ਗੁਰ ਕਾ ਸ਼ਬਦ ਮਹਾਰਸ ਮਿੱਠਾ ਬਿਨ ਚਾਖੇ ਸਾਧਨਾ ਜਾਪੈ ਕਉੜੀ ਬਦਲਾ ਜਨਮ ਗਵਾਇ ਚੀਨਸ ਨਾਹੀ ਆਪੈ ਗੁਰਮੁਖ ਹੋਵੈ ਤਾ ਇੱਕ ਕੋ ਜਾਣ ਹਉ ਮੈਂ ਦੁੱਖ ਨਾ ਸੰਤਾ ਪੈ ਬਲਹਾਰੀ ਬੋਰੇ ਆਪਣੇ ਵਿਟਾਂ ਜਨ ਸਾਚੇ ਸਿਉ ਲਿਵ ਲਾਈ ਸ਼ਬਦ ਚੀਨ ਆਤਮ ਪਰਗਾਸਿਆ ਸਹਜ ਰਹਾ ਸਮਾਈ ਰਹਾਓ ਗੁਰਮੁਖ ਗਾਵੈ ਗੁਰਮੁਖ ਬੂਜਾ ਗੁਰਮੁਖ ਸਬਦ ਵਿਚਾਰੇ ਜਿਉ ਪਿੰਡ ਸਭ ਗੁਰ ਤੇ ਉਪਜਾ ਗੁਰਮੁਖ ਕਾਰਜ ਸਵਾਰੇ ਮਨ ਮੁਖ ਅੰਧ ਅੰਧ ਪਮਾਵੈ ਵਿਖ ਖੱਟੇ ਸੰਸਾਰੇ ਮਾਇਆ 모ਹ ਸਦਾ ਦੁੱਖ ਪਾਏ ਬਿਨ ਗੁਰ ਅਤ ਪਿਆਰੇ ਸੋਈ ਸੇਵਕ ਜੇ ਸਤਗੁਰ ਸੇਵੇ ਚਾਲੇ ਸਤਗੁਰ ਪਾਏ ਸਾਚਾ ਸ਼ਬਦ ਸਿਮਤ ਹੈ ਸਾਚੀ ਸਾਚਾ ਮਨ ਵਸਾਏ ਸੱਚੀ ਬਾਣੀ ਗੁਰਮੁਖ ਆਖੈ ਹਉ ਮਹਿ ਵਿੱਚੋਂ ਜਾਏ ਆਪੇ ਦਾਤਾ ਕਰਮ ਹੈ ਸਾਚਾ ਸਾਚਾ ਸ਼ਬਦ ਸੁਣਾਏ ਗੁਰਮੁਖ ਘੱਲ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਏ ਸਦਾ ਅਲਪਤ ਸਾਚਾ ਰੰਗ ਰਤਾ ਗੁਰ ਕਾ ਸਹਜ ਸੁਭਾਏ ਮਨੁ ਲੁਕ ਸਦਹੀ ਕੂੜੋ ਬੋਲਾ ਵਿਖ ਬੀਜਾ ਵਿਖ ਖਾਏ ਜਮ ਤਾਲ ਪਾਦਾ ਤ੍ਰਿਸ਼ਨਾ ਦਾਤਾ ਦੇਨ ਗੁਰ ਕਵਣ ਛਡਾਏ ਸੱਚਾ ਤੀਰਥ ਜਿਤ ਸਤ ਸਰਣਾਵਣ ਗੁਰਮੁਖ ਆਪੁ 부ਜਾਏ ਅੱਠ ਸੱਠ ਤੀਰਥ ਗੁਰਬਖਬਦ ਦਿਖਾਏ ਤਿਲ ਤਨ ਨ ਮਲ ਜਾਏ ਸੱਚਾ ਸ਼ਬਦ ਸੱਚਾ ਹੈ ਨਿਰਮਲ ਨਾ ਮਲ ਲਗੈ ਨਾ ਲਾਏ ਜੀ ਸਿਹਤ ਸੱਚੀ ਸਲਾਹ ਪੂਰੇ ਵਰਤੇ ਪਾਏ ਤਨ ਮਨ ਸਭ ਕਿਛ ਹਾਰ ਤਿਸਕੇ ਲਾ ਧੁਰ ਮਤ ਕਹਿਣ ਨਾ ਜਾਏ ਹੁਕਮ ਹੋਵੇ ਤਾਂ ਨਿਰਮਲ ਹੋਵੇ ਹਉਮੈ ਵਿੱਚੋਂ ਜਾਏ ਗੁਰ ਕੀ ਸਾਹੀ ਸਹਜੇ ਚਾਖੀ ਤ੍ਰਿਸ਼ਨਾ ਅਗਨ 부ਜਾਏ ਗੁਰ ਕਾ ਸ਼ਬਦ ਰਾਤਾ ਸਹਜੇ ਮਾਤਾ ਸਹਜੇ ਰਹਿਆ ਸਮਾਏ ਹਰ ਕਾ ਨਾਮ ਸਤ ਕਰ ਜਾਣ ਗੁਰ ਕਾ ਭਾਇ ਪਿਆਰੇ ਸੱਚੀ ਵਡਿਆਈ ਗੁਰ ਤੇ ਪਾਈ ਸੱਚਾ ਨਾਇ ਪਿਆਰੇ ਇੱਕ ਸੱਚਾ ਸਭ ਮਹਿ ਵਰਤੈ ਵਿਰਲਾ ਕੋ ਵਿਚਾਰੇ ਆਪੇ ਮੇਲ ਲਏ ਤਾ ਬਖਸ਼ੇ ਸੱਚੀ ਭਗਤ ਸਵਾਰੇ ਸਭੋ ਸੱਚ ਸੱਚ ਵਰਤੈ ਗੁਰਮੁਖ ਕੋਈ ਜਾਣੈ ਜੰਮਣਾ ਮਰਣਾ ਹੁਕਮ ਵਰਤਾ ਗੁਰਮੁਖ ਆਪ ਪਛਾਣੇ ਨਾਮ ਧਿਆਏ ਤਾਂ ਸਤਗੁਰ ਪਾਏ ਜੋ ਇਸ਼ਿਆ ਸੋ ਫਲ ਪਾਏ ਨਾਨਕ ਤਿਸ ਦਾ ਸਭ ਤੇ ਸ਼ੋਗੈ ਜੇ ਵਿੱਚ ਹਉ ਆਪ ਗਵਾਏ ਨਾਮ ਧਿਆਏ ਤਾਂ ਸਤਿਗੁਰੁ ਪਾਏ ਜੋ ਇਸ਼ਿਆ ਸੋ ਭਲ ਪਾਏ ਨਾਨਕ ਤਿਸ ਦਾ ਸਭ 티ਸ ਹੋਵੈ ਜੇ ਵਿੱਚੋਂ ਆਪਿ ਬੁਹਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ